ਸ੍ਰੋਮਣੀ ਅਕਾਲੀ ਦਲ ਨੇ ਸ੍ਰੋਮਣੀ ਗੁਰਦੁਆਰਾ ਪੰਨਤ ਭੇਟੀ ਨੇ ਬੰਦੀ ਠਕਾ ਦੀ ਹੱਦ ਤੋਂ ਵੱਧ ਮਤ ਕੀਤੀ ਹੈ ਮੈਂ ਗਣਕਣੇ ਦੱਸਣਾ ਚਾਹੁੰਦਾ। ਵੀ ਅੱਜ ਤੱਕ ਨਾ ਕੋਈ ਕਾਨੂੰਨੀ ਸਹਿਤਾ ਲਈ ਹੈ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ। ਨਾ ਸ੍ਰੋਮਣੀ ਅਕਾਲੀ ਦਲ ਬਾਦਲ ਤੋਂ ਤੇ ਨਾ ਹੀ ਉਹਨਾਂ ਤੋਂ ਅੱਜ ਤੱਕ ਨਵਾਂ ਪੈਸਾ ਲਿਆ। ਨਾ ਕੋਈ ਵਿਦੇਸ਼ਾਂ ਚੋਂ ਲਿਆ। ਜਿਹਹਦਾਰ ਜਕਤਾਰ ਸਿੰਘ ਹਵਾਰਾ ਉਸ ਅਕਸ ਹੈ ਜਿਹੜੇ ਆਪਣੇ ਘਰ ਦੀ ਉਸ ਤੇ ਹੀ ਗੁਜ਼ਾਰਾ ਕਰ ਰਹੇ ਹੈ। ਕਦੇ ਅੱਜ ਤੱਕ ਕਬੱਡੀ ਵੱਡੇ ਜਥੇਮੰਨੀਆਂ ਨੇ ਆਫਰਾਂ ਵੀ ਕਰੀਆਂ ਪਰ ਨਹੀਂ ਉਹ ਇਹੀ ਕਹਿੰਦੇ ਆ ਵੀ ਸੰਗਤ ਦਾ ਪੈਸਾ ਮੈਂ ਆਪਣੇ ਵਾਸਤੇ ਨਹੀਂ ਵਰਤਦਾ ਇਹ ਵਿਦੇਸ਼ਾਂ ਚ ਬੰਦੀ ਸਿੰਘਾਂ ਦੇ ਨਾਮ ਤੇ ਪੈਸਾ ਤਾਂ ਬਹੁਤ ਇਕੱਠਾ ਹੋਇਆ ਪਰ ਉਹ ਆਪਣੇ ਪਰਿਵਾਰ ਪਾਲੇਗੇ ਇੱਧਰ ਬੰਦੀ ਸਿੰਘਾਂ ਦੇ ਪਰਿਵਾਰਾਂ ਨੂੰ ਇੱਕ ਪੈਸਾ ਤੱਕ ਨਹੀਂ ਭੇਜਿਆ ਗਿਆ ਇਹ ਜਹਾਰ ਆਲਮ ਜਿਨ ਨੇ ਆਲਮ ਬਰਗੇਡ ਤਿਆਰ ਕਰਕੇ ਉਹਨਾਂ ਸਿੱਖਾਂ ਦਾ ਕਹਾਣ ਕਰਾਇਆ ਨੌਜਵਾਨਾਂ ਦਾ ਜਿਹੜੇ ਸਾਡੇ ਸੰਘਰਸ਼ ਕਰ ਰਹੇ ਸੀ ਆਜ਼ਾਦੀ ਦੀ ਲੜਾਈ ਦਾ ਸੀ ਉਹਨਾਂ ਨੂੰ ਵਿੱਚ ਵੜ ਕੇ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਕਰਾਇਆ ਸੋ ਉਹਦੇ ਲਈ ਜ਼ਿੰਮੇਵਾਰ ਹੈ ਅਕਾਲੀ ਦਰ ਇਹਨੇ ਹੀ ਕਹਿ ਕੇ ਕਿ ਜਿਹਦਾ ਜਕਤਾਰ ਸਿੰਘ ਹਵਾਰਾਈ ਕੋ ਹੈ ਜੇ ਪੰਜਾਬ ਆਉਂਦਾ ਉਹਦਾ ਲਾ ਐਂਡ ਆਰਡਰ ਨੂੰ ਬੜਾ ਖਤਰਾ ਇਸ ਕਰਕੇ ਪੰਜਾਬ ਨਹੀਂ ਆਉਣਾ ਚਾਹੀਦਾ ਸੋ ਇਸ ਤਰ੍ਹਾਂ ਦੀ ਇਬਾਦਤ ਸਰਕਾਰ ਦੇ ਸਭੇ ਬਿਲਕੁਲ ਬਿਲਕੁਲ ਇਹ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ ਉਸ ਟਾਈਮ ਹੋਇਆ ਸਿਮਰਜੀਤ ਸਿੰਘ ਮਾਨ ਜਦੋਂ ਸਿੱਖਾਂ ਦੀ ਗੱਲ ਕਰਦਾ ਰਿਹਾ ਅੱਜ ਵੀ ਉਹ ਕਰ ਰਿਹਾ ਵਰਲਡ ਲੈਵਲ ਤੇ ਕਰ ਰਿਹਾ ਕੋਈ ਉਹ ਨਹੀਂ ਉਸ ਚੀਜ਼ ਤੋਂ ਨਹੀਂ ਮੁਨਕਰ ਹੋਇਆ ਸੋ ਇਸ ਤਰ੍ਹਾਂ ਅਗਲੇ ਦੀ ਕੁਰਬਾਨੀ ਨੂੰ ਚਿਖਲਾ ਦੇਣਾ ਇੱਕ ਉਹ ਕਰਦਾ ਨੇ ਇਹ ਚਿੱਤ ਮੈਨੂੰ ਸਿਮਰਜੀਤ ਸਿੰਘ ਮਾਨ ਜਵਾਬ ਦੇਵੇ ਤੁਹਾਡੇ ਸਭ ਨੂੰ ਹੀ ਦੇ ਦੇ YouTube ਤੇ ਕਸ ਮੈਨੂੰ ਕਿਹੜਾ ਇੱਕ ਕਮਰਾ ਬਣਾ ਕੇ ਕਿੱਥੇ ਖਾਲਸਾ ਦਾ ਝੰਡਾ ਚੜਾਇਆ ਹੀ ਵੀ ਬੀਤੇ ਦਿਨਿਆਂ ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ ਇੱਕ ਸਟੇਜ ਸਜਤੀ ਆ ਜਿਸ ਸਟੇਜ ਦੇ ਉੱਤੋਂ ਸਿਆਸੀ ਗੱਲਾਂ ਵੀ ਹੁੰਦੀਆਂ ਨੇ ਪਰ ਉਸ ਸਟੇਜ ਦੇ ਉੱਤੋਂ ਸਭ ਤੋਂ ਲੰਬੇ ਸਮੇਂ ਤੋਂ ਬੰਦੀ ਸਿੰਘ ਗੁਰਮੀਤ ਸਿੰਘ ਖਹਿਰਾ ਜਿਹੜੇ ਨੇ ਉਹ ਆਉਂਦੇ ਨੇ ਖੇੜਾ ਦੇ ਵੱਲੋਂ ਸਟੇਜ ਤੇ ਆਉਂਦੇ ਆ ਬਹੁਤ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਤੇ ਇਹ ਸਟੇਜ ਸੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਉੱਥੋਂ ਪਹੁੰਚਦੇ ਆ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਵੀਰ ਸਿੰਘ ਬਾਦਲ ਦੀਆਂ ਤਰੀਫਾਂ ਦੇ ਪੁਲ ਬਣੇ ਜਾਂਦੇ ਨੇ ਐਸਜੀਪੀਸੀ ਦੀਆਂ ਤਰੀਫਾਂ ਦੇ ਪੁਲ ਬਣੇ ਜਾਂਦੇ ਨੇ ਤੇ ਇਸੇ ਦਰਮਿਆਨ ਕਈ ਪੰਥਕ ਸ਼ਖਸੀਅਤਾਂ ਦੇ ਉੱਤੇ ਸਵਾਲ ਚੁੱਕ ਦਿੱਤੇ ਜਾਂਦੇ ਨੇ ਕਿ ਬੰਦੀ ਸਿੰਘਾਂ ਲਈ ਇਹਨਾਂ ਨੇ ਕੀਤਾ ਕੁਝ ਨਹੀਂ ਸਿਰਫ ਤਸਵੀਰਾਂ ਵਰਤੀਆਂ ਗਈਆਂ ਨੇ ਗੱਲਬਾਤ ਕਰਾਂਗੇ ਸਾਡੇ ਨਾਲ ਭਾਈ ਜਗਤਾਰ ਸਿੰਘ ਹਵਾਰਾ ਹੁਣਾਂ ਦੇ ਧਰਮੀ ਬਾਪੂ ਬਾਬਾ ਗੁਰਚੰਦ ਸਿੰਘ ਜੀ ਮੌਜੂਦ ਨੇ ਬਾਪੂ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਪੂ ਜੀ ਕੱਲ ਜਿਹੜਾ ਸਰਾਂ ਦਾ ਸਟੇਜ ਦੇ ਉੱਤੋਂ ਖੈੜਾ ਸਾਹਿਬ ਬੋਲਦੇ ਨੇ ਉਹ ਕਹਿੰਦੇ ਕਿ ਜੋ ਕੁਝ ਹੁਣ ਤੱਕ ਅਕਾਲੀ ਦਲ ਨੇ ਬੰਦੀ ਸਿੰਘਾਂ ਦੇ ਲਈ ਕੀਤਾ ਜਦੋਂ ਵੀ ਅਕਾਲੀ ਦਲ ਨੂੰ ਪਤਾ ਲੱਗਦਾ ਕਿ ਬੰਦੀ ਸਿੰਘਾਂ ਨੂੰ ਕਿਸੇ ਚੀਜ਼ ਦੀ ਲੋੜ ਹੈ ਇਹਨਾਂ ਦੇ ਪਰਿਵਾਰਾਂ ਨੂੰ ਲੋੜ ਹੈ ਚਾਹੇ ਉਹ ਲੀਗਲ ਸਹਾਇਤਾ ਦੀ ਹੋਵੇ ਮੈਡੀਕਲ ਸਹਾਇਤਾ ਦੀ ਹੋਵੇ ਜਾਂ ਵਿੱਤੀ ਤੌਰ ਦੇ ਉੱਤੇ ਸਹਾਇਤਾ ਦੀ ਲੋੜ ਹੋਵੇ ਕਹਿੰਦੇ ਅਕਾਲੀ ਦਲ ਤੇ ਐਸਜੀਪੀਸੀ ਤੋਂ ਬਿਨਾ ਕਦੇ ਵੀ ਕੋਈ ਨਾਲ ਨਹੀਂ ਖੜਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਕਿਉਂਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜਿਹੜਾ ਕੌਮੀ ਇਨਸਾਫ ਮੋਰਚਾ ਲੱਗਿਆ 7 ਜਨਵਰੀ 2023 ਤੋਂ ਸਾਡੇ ਵਾਸਤੇ ਉਹ ਸਾਰੇ ਬੰਦੀ ਸਿੰਘ ਸਤਕਾਰਯੋਗ ਹੈ ਅਸੀਂ ਸਾਰਿਆਂ ਦੀ ਬਰਾਬਰ ਉਸ ਤੇ ਰਿਹਾਈ ਦੀ ਮੰਗ ਕਰ ਰਹੇ ਹਾਂ ਸਰਕਾਰਾਂ ਤੋਂ ਅਸੀਂ ਜਿੰਨਾ ਸਤਕਾਰ ਜਗਤਾਰ ਸਿੰਘ ਹਵਾਰਾ ਦਾ ਕਰਦੇ ਹਾਂ ਉਨਾ ਹੀ ਬਾਕੀ ਬੰਦੀ ਸਿੰਘਾਂ ਦਾ ਕਰਦੇ ਹਾਂ ਭਾਵੇਂ ਭਾਈ ਗੁਰਦੀਪ ਸਿੰਘ ਖੜਾ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਹੈ ਜਾਂ ਰਾਜੂ ਆਣਾ ਯਾ ਜਿੰਨੇ ਪਿਉਰਾ ਤੇ ਤਾਰਾ ਸਾਰੇ ਸੋ ਇਸ ਤਰ੍ਹਾਂ ਦੇ ਅਸਲਤਾਨਾ ਮੈਂ ਕਹਿਣਾ ਇੱਕ ਸਿੱਖਾਂ ਵਾਲੇ ਗੁਣ ਸਾਡੇ ਝੋ ਖਤਮ ਹੁੰਦੇ ਜਾ ਰਹੇ ਸਾਡੇ ਗੁਰੂ ਦਾ ਹੁਕਮ ਹੈ ਹਮ ਨਹੀਂ ਚੰਗੇ ਬੁਰਾ ਨਹੀਂ ਕੋ ਸੋ ਖਾਸ ਕਰਕੇ ਮੈਂ ਬੇਨਾ ਬੰਦੀ ਸਿੰਘਾਂ ਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਤੁਹਾਡੇ ਵਾਸਤੇ ਅੱਜ ਜੇ ਆਪਾਂ ਇੱਕ ਨੂੰ ਇਹ ਜ਼ਿੰਮੇਵਾਰ ਕਹੀਏ ਵੀ ਉਹੀ ਇਹਨਾਂ ਦੀ ਪੈਰਬਹੀ ਕਰ ਰਿਹਾ ਉਹੀ ਹੈ ਨਾ ਜੋ ਕੁਝ ਕਰ ਰਿਹਾ ਭਾਵੇਂ ਸ਼ਰੋਣੀ ਅਕਾਲੀ ਦਲ ਬਾਦਲ ਕਰ ਰਿਹਾ ਹੈ ਜਾਂ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਹੈ ਨਹੀਂ ਅੱਜ ਦੇਸ਼ ਵਿਦੇਸ਼ ਦੀਆਂ ਸੰਗਤਾਂ ਇਹਨਾਂ ਦੀ ਰਿਹਾਈ ਵਾਸਤੇ ਉਪਰਾਲੇ ਹੋ ਰਹੇ ਆ ਅਰਦਾਸਾਂ ਹੋ ਰਹੀਆਂ ਵਿਦੇਸ਼ਾਂ 'ਚ ਵੀ ਸੋ ਇਸ ਤਰ੍ਹਾਂ ਦਾ ਇੱਕ ਪਰਿਵਾਰ ਨੂੰ ਇਹ ਪ੍ਰਮੋਟ ਕਰਨਾ ਇਹ ਚੰਗੀ ਗੱਲ ਨਹੀਂ ਹੈ ਕਿਉਂਕਿ ਜਿਹੜਾ ਕੌਮੀ ਇਨਸਾਫ ਮੋਰਚਾ ਲੱਗਿਆ ਉਹ ਜਹੇਦਾਰ ਜਗਤਾਰ ਸੀ ਹਵਾਰਾ ਦੀ ਸੋਚ ਤੇ ਲੱਗਿਆ ਉਹਨਾਂ ਨੇ ਹੀ 2 ਸਾਲ ਪਹਿਲਾਂ ਇਸ ਦੀ ਤਿਆਰੀ ਕਰਾਈ ਸੀ ਕਿ ਆਪਾਂ ਬੰਦੀ ਸਿੰਘਾਂ ਦੀ ਫੇਰ ਉਹਨਾਂ ਦੀ ਸੋਚ ਹੈ ਕਿ ਮੈਂ ਭਾਵੇਂ ਬਾਹਰ ਆਵਾਂ ਨਾ ਮਾ ਪਰ ਇਹ ਸਾਰੇ ਬੰਦੀ ਸਿੰਘ ਬਾਹਰ ਆਉਣੇ ਚਾਹੀਦੇ ਆ ਸੋ ਇਸ ਤਰ੍ਹਾਂ ਕਰਕੇ ਜਿਹੜਾ ਗੱਲ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੇ ਉਹ ਬੰਦੀ ਸਿੰਘਾਂ ਦਾ ਹੀ ਕਰਦੀ ਵੀ ਹੈ ਉਹ ਇੱਕ ਸਿੱਖਾਂ ਦੀ ਧਾਰਮਿਕ ਜਥੇਬੰਦੀ ਹੈ ਉਸ ਜਿਸ ਤੋਂ ਮਦਦ ਹੁੰਦੀ ਹੈ ਉਹ ਗੋਲਕਿਚ ਸੰਗਤਾਂ ਦਾ ਹੀ ਦਸਮੰਦ ਦਾ ਸੰਗਤਾਂ ਹੀ ਆਪਣਾ ਜੋ ਉੱਥੇ ਨਤਮਸਤਕ ਉਹਨੀਆਂ ਮੱਥਾ ਟੇਕਦੀਆਂ ਉਸ ਮਾਇਆ ਚੋਂ ਹੀ ਉਹਨਾਂ ਦੀ ਮਦਦ ਹੋ ਰਹੀ ਹੈ ਸੋ ਜੇ ਮੈਂ ਗੱਲ ਕਰਾਂ ਵੀ ਦੇਖੋ ਸਾਰੇ ਬੰਦੀ ਸਿੰਘਾਂ ਦੇ ਇੱਕੋ ਲਾਗੂ ਕਰ ਦੇਣਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਕਰ ਰਿਹਾ ਮੈਂ ਸਪਸ਼ਟ ਕਰਦਾ ਜਹੇਦਾਰ ਜਗਤਾਰ ਸਿੰਘ ਹਵਾਰਾ ਜੇਦਨ ਤੋਂ ਅੰਦਰ ਹੈ ਅੱਜ ਤੱਕ ਇੱਕ ਨਵਾਂ ਪੈਸਾ ਨਾ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਲਿਆ ਹਾਲਾਂਕਿ ਸਮੇਂ-ਸਮੇਂ ਤੇ ਮੇਰੇ ਕੋਲ ਉਸ ਚੀਜ਼ ਦੇ ਸਬੂਤ ਹੈ ਕਰਨੈਲ ਸਿੰਘ ਪੰਜੋਲੀ ਕਾਰਜਕਾਰੀ ਮੈਂਬਰ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤਕਰੀਬਨ ਉਹ 2015 ਚ 2 ਲੱਖ ਦਾ ਚੈੱਕ ਲੈ ਕੇ ਆਇਆ ਹਵਾਰਾ ਪਿੰਡ ਉਹਨਾਂ ਦੀ ਮਾਤਾ ਜੀ ਨੂੰ ਦੇਣ ਲੱਗਿਆ ਉਹ ਪਰ ਉਹਨਾਂ ਨੇ ਇੱਕੇ ਗੱਲ ਕਹੀ ਸੀ ਵੀ ਅਸੀਂ ਕੋਈ ਪੈਸਾ ਨਹੀਂ ਲੈਣਾ ਚਲੋ ਸਨੇਹਾ ਦਾਸ ਕੋਲ ਪਹੁੰਚਿਆ ਜਹੇਦਾਰ ਜਗਤਾਰ ਸਿੰਘ ਹਵਾਰਾ ਦਾ ਇਹ ਸਪਸ਼ਟ ਕਹਿਣਾ ਸੀ ਕਿ ਉਹਨਾਂ ਦਾ ਧੰਨਵਾਦ ਦੀ ਜ਼ਰੂਰ ਕਰ ਦਿਓ ਉਹ ਦੇਣ ਆਏ ਆ ਪਰ ਆਪਾਂ ਨੇ ਇੱਕ ਪੈਸਾ ਨਹੀਂ ਲੈਣਾ ਕਿਉਂਕਿ ਇਹ ਗੁਰੂ ਦੀ ਕੋਲਖ ਦਾ ਪੈਸਾ ਸੋ ਜਿਨ੍ਹਾਂ ਲੋੜ ਬੰਦਾ ਨੂੰ ਲੋੜ ਹੈ ਕੋਈ ਉਹਨਾਂ ਦੀ ਮਦਦ ਕਰਦੇ ਇਸ ਸ਼੍ਰੋਮਣੀ ਗੁਰਦੁਆਰਾ ਅਗਨੰਦ ਕਮੇਟੀ ਸੋ ਇਹ ਵੀ ਸੰਗਤਾਂ ਦਾ ਪੈਸਾ ਇਸ ਕਰਕੇ ਜਿੱਥੇ ਦੂਜਿਆਂ ਨੂੰ ਨਿੰਦਣਾ ਇਹ ਵੀ ਚੰਗੀ ਗੱਲ ਨਹੀਂ ਕਿਉਂਕਿ ਬੰਦੀ ਸਿੰਘਾਂ ਦਾ ਜਿਹੜਾ ਰਤਬਾ ਉਹ ਬਹੁਤ ਵੱਡਾ ਉਹਨਾਂ ਨੂੰ ਆਪਣੇ ਰਤਬੇ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਭਾਵੇਂ ਅੱਜ ਆਪਾਂ ਕਿਸੇ ਨੂੰ ਕਿਸੇ ਦੀ ਸਟੇਟ ਤੇ ਨਖੇਦੀ ਕਰੀਏ ਇੱਕ ਦੀ ਪ੍ਰਸ਼ੰਸਾ ਕਰੀਏ ਕਿਉਂਕਿ ਗੁਰੂ ਸਾਹਿਬ ਨੂੰ ਇਹ ਵੀ ਪਉਂਦਾ ਨਹੀਂ ਹੈ ਵੀ ਇੱਕ ਦੀ ਨਿੰਦਿਆ ਕਰਨੀ ਇੱਕ ਦੀ ਜ਼ਿਆਦਾ ਉਸਤਤ ਕਰਨੀ ਸੋ ਸਾਰੇ ਹੀ ਸਤਕਾਰਯੋਗ ਆ ਜੇ ਸਾਰੇ ਜਿੰਨੀ ਪਾਰਟੀਆਂ ਜਿਨਨੇ ਵੀ ਹੈ ਗੁਰਨਾਨਕ ਨਾਮ ਲੇਵਾ ਉਹ ਨਾ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰ ਰਹੇ ਬਾਬੂ ਜੀ ਇੱਕ ਇੱਕ ਗੱਲ ਮੈਂ ਸਪਸ਼ਟ ਜਾਨਣਾ ਚਾਹੁੰਗਾ ਸਾਰੇ ਬੰਦੀ ਸਿੰਘਾਂ ਦੇ ਪਰਿਵਾਰਾਂ ਦੇ ਨਾਲ ਤੁਸੀਂ ਰਾਪਤੇ ਚੋਂ ਅਕਸਰ ਤੁਹਾਡੀ ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਹੋਣੀ ਆ ਜਦੋਂ ਤੋਂ ਮੋਰਚਾ ਲੱਗਿਆ ਕਿਉਂਕਿ ਸਾਰੇ ਬੰਦੀ ਸਿੰਘਾਂ ਦੇ ਪਰਿਵਾਰ ਜ਼ਿਆਦਾਤਰ ਇੱਥੇ ਆਉਂਦੇ ਰਹੇ ਨੇ ਤੁਸੀਂ ਜਦੋਂ ਪਰਿਵਾਰਾਂ ਨਾਲ ਮੁਲਾਕਾਤ ਹੁੰਦੀ ਹੈ ਕਦੇ ਪਰਿਵਾਰਾਂ ਨਾਲ ਇਸ ਚ ਚਰਚਾ ਹੋਈ ਹੈ ਕਿ ਕਦੇ ਐਸਜੀਪੀਸੀ ਜਾਂ ਅਕਾਲੀ ਦਲ ਨੇ ਹੁਣ ਤੱਕ ਉਹਨਾਂ ਦੀ ਫਾਈਨੈਂਸ਼ੀਅਲੀ ਤੌਰ ਤੇ ਕਿਉਂਕਿ ਹਵਾਰਾ ਸਾਹਿਬ ਨੇ ਤਾਂ ਚਲੋ ਵਾਪਸ ਕਰਤੇ ਬਾਕੀਆਂ ਦੀ ਕਦੇ ਮਦਦ مالی ਤੌਰ ਤੇ ਉਤੇ ਅਕਾਲੀ ਦਲ ਜਾਂ ਸ਼੍ਰੋਮਣੀ ਗੁਰਦਵਾਰਾ ਪ੍ਰੰਤਕ ਕਮੇਟੀ ਨੇ ਕੀਤੀ ਦੇਖੋ ਜੇ ਕੋਈ ਹੋਈ ਵੀ ਹੈ ਉਹ ਗੁਰੂ ਦੀ ਕੋਲਕ ਵਿੱਚੋਂ ਹੋਈ ਹੈ ਜੇ ਉਹਦਾ ਆਪਾਂ ਕ੍ਰੈਡਿਟ ਇੱਕ ਨੂੰ ਦਈਏ ਇਹ ਸੋਭਾ ਨੰਦਾ ਸੋ ਜਿਨ੍ਹਾਂ ਦੀ ਕਰੀ ਹੋਣੀ ਮੈਂ ਆਪਣਾ ਪੱਖ ਸਪਸ਼ਟ ਕਰਿਆ ਵੀ ਅੱਜ ਤੱਕ ਨਾ ਕੋਈ ਕਾਨੂੰਨੀ ਸਹਿਤਾ ਲਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਨਾ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਤੇ ਨਾ ਹੀ ਉਹਨਾਂ ਤੋਂ ਅੱਜ ਤੱਕ ਇਹ ਨਵਾਂ ਪੈਸਾ ਲਿਆ ਨਾ ਕੋਈ ਵਿਦੇਸਾਂ ਚੋਂ ਲਿਆ ਜਹੇਦਾਰ ਜਗਤਾਰ ਸਿੰਘ ਹਵਾਰਾ ਉਹ ਸਖਸ ਹੈ ਜਿਹੜੇ ਆਪਣੇ ਘਰ ਦੀ ਓਸਤੇ ਹੀ ਗੁਜ਼ਾਰਾ ਕਰ ਰਹੇ ਹੈ ਕਦੇ ਅੱਜ ਤੱਕ ਵੱਡੇ ਵੱਡੇ ਜਥੇਬੰਦੀਆਂ ਨੇ ਆਫਰਾਂ ਵੀ ਕਰੀਆਂ ਪਰ ਨਹੀਂ ਉਹ ਇਹੀ ਕਹਿੰਦੇ ਆ ਵੀ ਸੰਗਤ ਦਾ ਪੈਸਾ ਮੈਂ ਆਪਣੇ ਵਾਸਤੇ ਨਹੀਂ ਵਰਤਣਾ ਫੇਰ ਵੀ ਜੇ ਕੋਈ ਬਾਰੋਂ ਕਿਸੇ ਦੀ ਮਦਦ ਕਰਾਉਣੀ ਹੁੰਦੀ ਹੈ ਉਸ ਲੋੜਵੰਦ ਦੀ ਉਸ ਗਰੀਬ ਪਰਿਵਾਰ ਦੀ ਉਹ ਸਿੱਧੀ ਪਰਿਵਾਰ ਦੀ ਮਦਦ ਕਰਾਉਣੀ ਹੈ ਪਰ ਅੱਜ ਤੱਕ ਸਪਸ਼ਟ ਕਰਦਾ ਵੀ ਇੱਕ ਨਵਾਂ ਪੈਸਾ ਵੀ ਉਹਨਾਂ ਨੇ ਨਿੱਜ ਸਵਾਰਥ ਵਾਸਤੇ ਨਾ ਕੋਈ ਲਿਆ ਸੋ ਜਿਸ ਤਰ੍ਹਾਂ ਹੁਣ ਜੇ ਆਪਾਂ ਗੱਲ ਕਰੀਏ ਵੀ ਅੱਜ ਵਿਦੇਸ਼ਾਂ 'ਚ ਬੈਠੇ ਵੀ ਸਿੱਖ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਪੂਰੇ ਸਰਗਰਮ ਹੈ ਪੂਰੇ ਅਪਰਾਲੇ ਹੋ ਰਹੇ ਹਨ ਜਿੱਥੇ ਕੌਮੀ ਇਨਸਾਫ ਮੋਰਚੇ ਦੀ ਡਟ ਕੇ ਮਦਦ ਕੀਤੀ ਜਾ ਰਹੀ ਹੈ ਉਹਨਾਂ ਵੱਲੋਂ ਉੱਥੇ ਵਿਦੇਸ਼ਾਂ 'ਚ ਇੱਥੇ ਤੱਕ ਕਿ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਉੱਥੇ ਦੀਆਂ ਪਾਰਲੀਮੈਂਟਾਂ 'ਚ ਯੂਨੋ 'ਚ ਵੀ ਲੈ ਕੇ ਜਾ ਰਹੇ ਹਨ ਸੋ ਅੱਜ ਉਹਨਾਂ ਨੂੰ ਇਹ ਕਹਿ ਕੇ ਕਿ ਵਿਦੇਸ਼ਾਂ 'ਚ ਉਹਨਾਂ ਦੇ ਨਾਂ ਤੇ ਪੈਸਾ ਇਕੱਠਾ ਕਰ ਰਹੇ ਹਨ ਬਿਲਕੁਲ ਗਲਤ ਹੈ ਉਹ ਜਿੰਨਾ ਵੀ ਸਮਰਪਿਤ ਹੋ ਕੇ ਇਸ ਮੋਰਚੇ ਦਾ ਵੀ ਸਾਥ ਦੇ ਰਹੇ ਹਨ ਕਿਉਂਕਿ ਪਹਿਲੇ ਦਿਨ ਤੋਂ ਜਿੰਨਾਂ ਨੂੰ ਮੋਰਚਾ ਲੱਗਿਆ ਇਹਦਾ ਖਰਚਾ ਹੀ ਬਹੁਤ ਹੈ ਇੱਥੇ ਪ੍ਰਬੰਧ ਤੇ ਬਹੁਤ ਖਰਚਾ ਆਇਆ ਸੋ ਉਸ ਵਿੱਚ ਵਿਦੇਸ਼ੀ ਵੀਰਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਬਪੂ ਜੀ ਇੱਕ ਇੱਕ ਇਥੇ ਸਵਾਲ ਹੂ ਮੇਰਾ ਕਿ ਜਿਸ ਤਰੀਕੇ ਨਾਲ ਉਹ ਸਟੇਜ ਦੇ ਉੱਤੇ ਬੋਲੇ ਨੇ ਉਹਨਾਂ ਨੇ ਇੱਕ ਦਾ ਟਿੱਪਣੀ ਬਹੁਤ ਵੱਡੀ ਲਈ ਕਿ ਵਿਦੇਸ਼ਾਂ 'ਚ ਬੰਦੀ ਸਿੰਘਾਂ ਦੇ ਨਾਮ ਤੇ ਪੈਸਾ ਤਾਂ ਬਹੁਤ ਇਕੱਠਾ ਹੋਇਆ ਪਰ ਉਹ ਆਪਣੇ ਪਰਿਵਾਰ ਪਾਲੇਗੇ ਇਧਰ ਬੰਦੀ ਸਿੰਘਾਂ ਦੇ ਪਰਿਵਾਰਾਂ ਨੂੰ ਇੱਕ ਪੈਸਾ ਤੱਕ ਨਹੀਂ ਭੇਜਿਆ ਗਿਆ ਦੂਜਾ ਜਿਹੜਾ ਸਭ ਤੋਂ ਵੱਡਾ ਉਹ ਸਵਾਲ ਚੁੱਕਦੇ ਨੇ ਕਹਿੰਦੇ ਕਿ ਖਾਲਿਸਤਾਨ ਦੇ ਨਾਮ ਦੇ ਉੱਤੇ ਵੱਡੀਆਂ-ਵੱਡੀਆਂ ਜਥੇਬੰਦੀਆਂ ਬਣਾਈਆਂ ਗਈਆਂ ਵੱਡੇ-ਵੱਡੇ ਧਿਰਾਂ ਬਣਾ ਲਈਆਂ ਗਈਆਂ ਪਰ ਕਹਿੰਦੇ ਕਿਸੇ ਦੀ ਪੂਰਤੀ ਕੁਛ ਵੀ ਨਹੀਂ ਸੀ ਅਜੇ ਤੱਕ ਜੋ ਕੁਝ ਵੀ ਕੀਤਾ ਅਕਾਲੀ ਦਲ ਨੇ ਕੀਤਾ ਕਿਸੇ ਬੱਚੇ ਜਦੋਂ ਚੱਕੇ ਜਾਂਦੇ ਸੀ ਪੁਲਿਸ ਦੇ ਵੱਲੋਂ ਕਹਿੰਦੇ ਉਹ ਵੀ ਅਕਾਲੀ ਦਲ ਬਚਾਉਂ ਮੈਂ ਕਹਾਂ ਆਂ ਵੀ ਉਸ ਟਾਈਮ ਜਿਸ ਤਰ੍ਹਾਂ ਸਿੱਖਾਂ ਦਾ ਕਤਲੇਆਮ ਵੀ ਹੋਇਆ ਨੌਜੋਆ ਬਹੁਤ ਉਸ ਵਾਸਤੇ ਉਹ ਵੀ ਜ਼ਿੰਮੇਵਾਰ ਹੈ ਅਕਾਲੀ ਦਲ ਉਹਨਾਂ ਦੀ ਸਰਕਾਰ ਕਿਉਂਕਿ ਸੁਮੇਦ ਸੈਣੀ ਇੱਕ ਉਹ ਡੀਜੀਪੀ ਸੀ ਜਿਹਨੂੰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਡੀਜੀਪੀ ਲਾਇਆ ਗਿਆ ਜਿਹੜਾ ਸਿੱਖਾਂ ਦਾ ਮਹਾਕਾਤਲ ਮੰਨਿਆ ਜਾਂਦਾ ਇਹ ਜਹਾਰ ਆਲਮ ਜਿਨੇ ਆਲਮ ਬਰਗੇਡ ਤਿਆਰ ਕਰਕੇ ਉਹਨਾਂ ਸਿੱਖਾਂ ਦਾ ਕਹਾਣ ਕਰਾਇਆ ਨੌਜਵਾਨਾਂ ਦਾ ਜਿਹੜੇ ਸਾਡੇ ਸੰਘਰਸ਼ ਕਰ ਰਹੇ ਸੀ ਆਜ਼ਾਦੀ ਦੀ ਲੜਾਈ ਲੜ ਸੀ ਉਹਨਾਂ ਨੂੰ ਵਿੱਚ ਵੜ ਕੇ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਕਰਾਇਆ ਸੋ ਉਹਦੇ ਲਈ ਜ਼ਿੰਮੇਵਾਰ ਹੈ ਅਕਾਲੀ ਦਲ ਅਕਾਲੀ ਦਲ ਦੀ ਸਰਕਾਰ ਜੇ ਆਪਾਂ ਕਹਿ ਦਈਏ ਵੀ ਇਹਨੇ ਕਰਿਆ ਮੈਂ ਜੇ ਗੱਲ ਕਰਾਂ ਜੈਸਵਰ ਜਗਤਾਰ ਸਿੰਘ ਹਵਾਰਾ ਦੇ ਜਿਨੇ ਦਿੱਲੀ ਦੇ ਕੇਸ ਸੀ 2015 ਚ ਖਤਮ ਹੋ ਗਏ ਉਸ ਤੋਂ ਬਾਅਦ ਦਾਸ ਨੇ ਹਾਈ ਕੋਰਟ ਤੇ ਰਿਟ ਪਾਰ ਕੇ ਕਿ ਇੱਕ ਕਾਨੂੰਨ ਵੀ ਹੈ ਵੀ ਜਿਸ ਸਟੇਟ ਦਾ ਕੇਸ ਹੈ ਮੁਰਜਮ ਉਸ ਸਟੇਟ ਚ ਹਾਜ਼ਰ ਹੋਣਾ ਚਾਹੀਦਾ ਸੋ ਉਹਨਾਂ ਨੂੰ ਪਟਿਆਲੇ ਦਿੱਲੀ ਤੋਂ ਪੰਜਾਬ ਸ਼ਿਫਟ ਕਰਾਉਣ ਵਾਸਤੇ ਹਾਈ ਕੋਰਟ ਤੇ ਪਟੀਸ਼ਨ ਪਾਈ ਗਈ ਹਾਈ ਕੋਰਟ ਨੇ ਡਾਇਰੈਕਸ਼ਨ ਜੇਲ ਪ੍ਰਸ਼ਾਸਨ ਦਿੱਲੀ ਤੇ ਹੜ ਜੇਲ ਨੂੰ ਕੀਤਾ ਉਹਨਾਂ ਨੇ ਜਦੋਂ ਪੰਜਾਬ ਸਰਕਾਰ ਤੋਂ ਰਿਪੋਰਟ ਮੰਗੀ ਇਹ ਲੈ ਨਹੀਂ ਇਹ ਕਿ ਹੈ ਕਿ ਕੇ ਜਹਦਾਰ ਜਗਤਾਰ ਸਿੰਘ ਹਵਾਰਾ ਇੱਕੋ ਹੈ ਜੇ ਪੰਜਾਬ ਆਉਂਦਾ ਉਹਦਾ ਲਾ ਐਂਡ ਆਰਡਰ ਨੂੰ ਉਹ ਬੜਾ ਖਤਰਾ ਇਸ ਕਰਕੇ ਪੰਜਾਬ ਨਹੀਂ ਆਉਣਾ ਚਾਹੀਦਾ ਸੋ ਇਸ ਤਰ੍ਹਾਂ ਦੀ ਇਹ ਬਾਦਲ ਸਰਕਾਰ ਦੇ ਸਭੇ ਦੇ ਬਿਲਕੁਲ ਬਿਲਕੁਲ ਇਹ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ ਉਸ ਟਾਈਮ ਹੋਇਆ ਉਹਨਾਂ ਨੇ ਜਵਾਬ ਦੇਆ ਜੇ ਕਿਤੇ ਉਸ ਟਾਈਮ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਸੂਹਰਦ ਹੋ ਹੁੰਦੇ 10 ਸਾਲ ਇਹਨਾਂ ਦੀ ਪੰਜਾਬ ਸਰਕਾਰ ਰਹੀ ਹੈ ਤੇ ਸੈਂਟਰ ਚ ਸਰਕਾਰ ਜਿਸ ਚ ਸ਼੍ਰੋਮਣੀ ਅਕਾਲੀ ਦਲ ਭਾਈਵਾਲ ਰਿਆ ਬੀਬਾ ਹਰ ਸਿਮਰਤ ਕੌਰ ਬਾਦਲ ਮੰਤਰੀ ਵੀ ਰਹੇ ਉਸ ਟਾਈਮ ਪਹਿਲ ਦੇ ਆਧਾਰ ਤੇ ਕਰਾਉਂਦੇ ਅੱਜ ਅਸੀਂ ਕਹਿੰਦੇ ਵੀ ਹਾਂ ਵਾਕਈ ਸ਼੍ਰੋਮਣੀ ਅਕਾਲੀ ਦਲ ਨੇ ਇਹ ਕੰਮ ਕਰਿਆ ਪਰ ਜੋ ਉਹਨਾਂ ਦੀ ਜੋ ਸਿਆਸੀ ਮਜਬੂਰੀ ਬਣ ਗਈ ਉਹਦੇ ਕਰਕੇ ਇਹ ਕਰ ਰਹੇ ਚਲੋ ਚੰਗਾ ਫੇਰ ਵੀ ਦੇਰ ਆਈ ਦਰੁਸਤ ਹੋਇਆ ਸੋ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਦਸਕਤੀ ਮੇਮ ਚਲਾਈ ਸੀ ਅਸੀਂ ਉਹਦਾ ਕਦੇ ਵਿਰੋਧ ਨਹੀਂ ਕਰਿਆ ਕਿਉਂ ਚੰਗੀ ਗੱਲ ਹੈ ਜਿਹੜਾ ਹਾ ਦਾ ਨਾਰਾ ਮਾਰ ਰਿਹਾ ਉਹ ਹੀ ਸਤਿਕਾਰਯੋਗ ਇਹ ਇਹ ਸਾਰੇ ਦੇ ਦਰਮਿਆਨ ਇੱਕ ਬਾਬੂ ਜੀ ਹਾਲਾਂਕਿ ਉਹ ਮਿਲਦਾ ਸਿਆਸੀ ਤੌਰ ਤੇ ਬਿਆਨ ਹੋ ਜੂਗਾ ਪਰ ਮੈਂ ਤੁਹਾਡਾ ਡਾਇਰੈਕਸ਼ਨ ਜ਼ਰੂਰ ਚਾਹੂੰਗਾ ਉਹਨਾਂ ਨੇ ਸਟੇਜ ਦੇ ਉੱਤੋਂ ਬਲਜੀਤ ਸਿੰਘ ਦਾਦੂਵਾਲ ਉਹਨਾਂ ਦਾ ਨਾਮ ਲਿਆ ਸਟੇਜ ਦੇ ਉੱਤੋਂ ਭਾਈ ਰੋਡੇ ਉਹਨਾਂ ਦਾ ਨਾਮ ਲਿਆ ਜਸਵੀਰ ਸਿੰਘ ਰੋਟੇ ਉਹਨਾਂ ਦਾ ਸਿਮਰਨਜੀਤ ਸਿੰਘ ਮਾਨ ਉਹਨਾਂ ਦਾ ਨਾਮ ਲਿਆ ਤੇ ਹੋਰ ਜੱਥੇਬੰਦੀਆਂ ਆ ਚਾਹੀਏ ਅਮਰਤਪਾਲ ਹੋਣਾਂ ਦੀ ਜੱਥੇਬੰਦੀ ਉਹ ਕਹਿੰਦੇ ਕਿ ਸਾਰੇ ਆਪਣੀ ਵੱਖੋ ਵੱਖਰੀ ਸਿਆਸੀ ਤੌਰ ਦੇ ਤੇ ਦੁਕਾਨ ਚਲਾ ਰਹੇ ਨੇ ਇਹਨਾਂ ਨੇ ਅੱਜ ਤੱਕ ਕਦੇ ਵੀ ਭਲਾਈ ਕਾਮ ਦੀ ਨਹੀਂ ਕੀਤੀ ਦੇਖੋ ਇਸ ਤਰ੍ਹਾਂ ਦਾ ਕਿਸੇ ਤੇ ਐਲੀਗੇਸ਼ਨ ਲਾਣਾ ਚੰਗੀ ਗੱਲ ਨਹੀਂ ਕਿ ਸਿੱਖ ਦਾ ਫਰਜ਼ ਨਹੀਂ ਹੈ ਕਿਸੇ ਨੂੰ ਨਿੰਦਿਆ ਕਰਨੀ ਫਿਰ ਨਾ ਲੈ ਕੇ ਗੱਲ ਕਰਨੀ ਉਸ ਨੂੰ ਦੋਸ਼ੀ ਠਹਿਰਾਉਣਾ ਇਹ ਬਿਲਕੁਲ ਗਲਤ ਹੈ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਭਾਵੇਂ ਸਿਮਰਨ ਜੀ ਸਨਮਾਨ ਹੈ ਜਦੋਂ ਸਿੱਖਾਂ ਦੀ ਗੱਲ ਕਰਦਾ ਰਿਹਾ ਅੱਜ ਵੀ ਉਹ ਕਰ ਰਿਹਾ ਵਰਲਡ ਲੈਵਲ ਤੇ ਕਰ ਰਿਹਾ ਕੋਈ ਉਹ ਨਹੀਂ ਉਸ ਚੀਜ਼ ਤੋਂ ਨਹੀਂ ਮੁਨਕਰ ਹੋਇਆ ਸੋ ਇਸ ਤਰ੍ਹਾਂ ਅਗਲੇ ਦੀ ਕੁਰਬਾਨੀ ਨੂੰ ਚਿਠਲਾ ਦੇਣਾ ਇੱਕ ਉਹ ਕਰਦਣਾ ਇਹ ਚੰਗੀ ਗੱਲ ਹੈ ਬਿਲਕੁਲ ਸੋ ਇਹ ਜ਼ਰੂਰ ਹੈ ਕਿ ਜਿਸ ਤਰੀਕੇ ਦੇ ਨਾਲ ਭਾਈ ਗੁਰਦੀਪ ਸਿੰਘ ਖੈੜਾ ਹੋਣਾ ਦਾ ਸਟੇਜ ਦੇ ਉੱਤੋਂ ਬਿਆਨ ਰਿਹਾ ਇਸ ਤੋਂ ਬਾਅਦ ਪੰਥਕ ਗਲਿਆਰਿਆਂ ਦੇ ਵਿੱਚ ਬਹੁਤ ਵੱਡੀ ਹਲਚਲ ਰਹੀ ਹੈ ਆਖਰਕਾਰ ਬੰਦੀ ਸਿੰਘਾਂ ਦੇ ਪਰਿਵਾਰਾਂ ਦੀ ਵਕੀਆ ਮਦਦ ਹੋਈ ਜਾਂ ਨਹੀਂ ਹੋਈ ਇਸ ਤਰ੍ਹਾਂ ਦੇ ਬਹੁਤ ਸਵਾਲ ਸੀ ਇਸ ਕਰਕੇ ਭਾਈ ਜਗਤਾਰ ਸਿੰਘ ਹਵਾਰਾ ਹੁਣਾਂ ਦਾ ਨਾਮ ਬੰਦੀ ਸਿੰਘਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਕਿੜਿਆ ਜਾਂਦਾ ਹੈ ਇਸੇ ਕਰਕੇ ਕੌਮ ਇਨਸਾਫ ਮੋਰਚੇ ਦੇ ਵਿੱਚ ਪਹੁੰਚ ਕੇ ਬਾਪੂ ਜੀ ਹੁਣਾਂ ਨਾਲ ਗੱਲਬਾਤ ਕੀਤੀ ਹੈ ਸਚਾਈ ਕੀ ਸੀ ਉਹਨਾਂ ਨੇ ਮੂਰੇ ਰੱਖੀ ਕਿ ਆਖਰਕਾਰ ਜਿਸ ਅਕਾਲੀ ਦਲ ਦਾ ਗੁਣਗਾਨ ਸਟੇਜ ਦੇ ਉੱਤੇ ਹੋਇਆ ਉਸੇ ਕਰਕੇ ਅੱਜ ਭਾਈ ਜਗਤਾਰ ਸਿੰਘ ਹਵਾਰਾ ਹੁਣੀ ਪੰਜਾਬ ਜੀਲ ਤੱਕ ਸ਼ਿਫਟ ਨਹੀਂ ਕੀਤੇ ਕਿ ਅੱਜ ਵੀ ਉਹਨਾਂ ਦੀਆਂ ਜੇ ਕੱਲ ਮੁਲਾਕਾਤਾਂ ਹੁੰਦੀਆਂ ਨੇ ਤਾਂ ਤਿਹਾਰ ਦਿੱਲੀ ਪਰਿਵਾਰ ਨੂੰ ਪਹੁੰਚਣਾ ਪੈਂਦਾ ਸੋ ਅਜਹੀਆਂ ਗੱਲਾਂ ਬਾਤਾਂ ਸੀ ਜੋ ਅਕਾਲੀ ਦਲ ਦੇ ਬਾਰੇ ਸੀ ਬਾਪੂ ਜੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ